ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਹਲਕਾ ਫਿਲੌਰ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਮਨੁੱਖਤਾ ਅਤੇ ਸੇਵਾ ਦੀ ਬੇਮਿਸਾਲ ਬਣ ਕੇ ਸਾਹਮਣੇ ਆਇਆ ਤੇ ਫਿਲੌਰ ਦੇ ਰਹਿਣ ਵਾਲੇ ਮੱਕਨ ਲਾਲ ਨੇ ਸਾਧ ਸੰਗਤ ਅਤੇ ਆਮ ਲੋਕਾਂ ਨੂੰ ਆਵਾਜਾਈ ਦੌਰਾਨ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ, ਇਸ ਲਈ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਟੁੱਟੀਆਂ ਸੜਕਾਂ ਦੇ ਖੱਡਿਆਂ ਨੂੰ ਭਰਨ ਦੀ ਸੇਵਾ ਸ਼ੁਰੂ ਕੀਤੀ। ਤੇ ਜਾਣਕਾਰੀ ਦੇ ਮੁਤਾਬਿਕ ਮੱਕਨ ਲਾਲ ਪਿਛਲੇ ਲਗਭਗ 6 ਮਹੀਨਿਆਂ ਤੋਂ ਲਗਾਤਾਰ ਇਸੇ ਤਰ੍ਹਾਂ ਦੀ ਸਮਾਜ ਸੇਵਾ ਕਰ ਰਿਹਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਇਹ ਵੀ ਸੇਵਾ ਨਿਸ਼ਕਾਮ ਭਾਵ ਨਾਲ ਕਰ ਰਹੇ ਹਨ ਕਿ ਕੋਈ ਵੀ ਵਿਅਕਤੀ ਕਿਸੇ ਹਾਦਸੇ ਦਾ ਸ਼ਿਕਾਰ ਨਾ ਹੋਵੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਵੀ ਜਿੱਥੇ-ਜਿੱਥੇ ਸੜਕਾਂ ਟੁੱਟੀਆਂ ਹੋਈਆਂ ਹਨ, ਉਹਨਾਂ ਦੀ ਜਲਦੀ ਤੋਂ ਜਲਦੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਲੋਕਾਂ ਦੀ ਜਾਨ ਸੁਰੱਖਿਅਤ ਰਹੇ।
ਹਾਂਜੀ, ਆਪਣਾ ਸ਼ੁਭ ਨਾਮ?
ਮੱਖਣ ਲਾਲ ਸਰ।
ਹਾਂਜੀ ਮੱਖਣ ਲਾਲ ਜੀ, ਇਹ ਕਿਹੜਾ ਏਰੀਆ ਪੈਂਦਾ ਜੀ?
ਇਹ ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ।
ਹਾਂਜੀ।
ਤੇ ਨਕੋਦਰ ਰੋਡ।
ਹਾਂਜੀ, ਅੱਜ ਤੁਸੀਂ ਰੋਡ ਤੇ ਇਹ ਜਿਹੜੇ ਟੋਏ ਭਰਦੇ ਨਜ਼ਰ ਆ ਰਹੇ ਹੋ, ਕਿੰਨੀ ਕੁ ਦੇਰ ਹੋ ਗਈ ਆਪਾਂ ਨੂੰ ਇਦਾਂ ਦੇ ਕੰਮ ਕਰਦਿਆਂ ਨੂੰ?
ਇਹ ਤਕਰੀਬਨ 5-6 ਮਹੀਨੇ ਹੋਈ ਗਏ। ਹੁਣ 10-15 ਦਿਨ ਮੈਂ ਤੋਂ ਆ ਨਹੀਂ, ਮੈਂ ਬਿਮਾਰ ਜ਼ਿਆਦਾ ਹੋ ਗਿਆ, ਸੈੱਲ ਸੁਲ ਡਾਊਨ ਹੋ ਗਿਆ, ਬੁਖਾਰ ਹੋ ਗਿਆ। ਜਦ ਆਣ ਕੇ ਮੈਂ ਦੇਖਿਆ ਵੀ ਜ਼ਿਆਦਾ ਹੀ ਮਾਹੌਲ ਫੇਰ ਦੁਬਾਰਾ ਖਰਾਬ ਹੋਣ ਪਿਆ ਸ਼ਹਿਰ ਦਾ, ਰੋਡ ਦਾ, ਫੇਰ ਦੁਬਾਰਾ ਕਰਨਾ ਪਿਆ।
ਅੱਛਾ ਜੀ, ਜੇ ਦੇਖਿਆ ਜਾਵੇ ਸਰ, ਇਹ ਕੰਮ ਸਰਕਾਰ ਦੇ ਹਨ, ਅੱਜ ਇੱਕ ਬਜ਼ੁਰਗ ਵਿਅਕਤੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਕਿਸੇ ਵੱਲੋਂ ਕਰਵਾਇਆ ਜਾ ਰਿਹਾ ਕੰਮ ਇਹ ਜਾਂ ਤੁਸੀਂ ਆਪ ਆਪਣੇ ਵੱਲੋਂ ਕਰ ਰਹੇ ਹੋ?
ਨਹੀਂ, ਆਪਣੇ ਵੱਲੋਂ ਕਰ ਰਿਹਾ, ਕਿਸੇ ਵੱਲੋਂ ਕੁਛ ਨਹੀਂ ਹੋ ਰਿਹਾ, ਨਾ ਕਿਸੇ ਤੋਂ ਆਪਾਂ ਕੋਈ ਰੁਪਈਆ ਲੈਂਦੇ, ਕੁਛ ਨਹੀਂ। ਸਾਧ ਸੰਗਤ ਦੀ ਸੇਵਾ ਦੇ ਵਿੱਚ ਜੋ ਵੀ ਹਾਜ਼ਰੀ ਭਰ ਸਕੇ, ਹਰ ਵੇਲੇ ਹਾਜ਼ਰ ਰਹੀਦਾ, ਸਾਧ ਸੰਗਤ ਦੀ ਸੇਵਾ ਦੇ ਵਿੱਚ ਹੀ ਹਾਜ਼ਰ ਰਹੀਦਾ।
ਅੱਛਾ ਜੀ, ਇਹ ਕਿੱਦਾਂ ਤੁਹਾਡੇ ਮਨ ਵਿੱਚ ਆਇਆ ਸੀਗਾ ਕਿ ਮਤਲਬ ਜਿਹੜੇ ਰੋਡ ਤੇ ਟੋਏ ਹਨ, ਜਿਸ ਦੇ ਕਾਰਨ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ, ਕੋਈ ਜਾਨੀ ਮਾਲੀ ਨੁਕਸਾਨ ਨੂੰ, ਮਤਲਬ ਕਿਸੇ ਦਾ ਨੁਕਸਾਨ ਨਾ ਹੋ ਸਕੇ, ਕੋਈ ਐਕਸੀਡੈਂਟ ਨਾ ਹੋ ਜਾਵੇ?
ਹਾਂਜੀ ਹਾਂਜੀ, ਹਰ ਵੇਲੇ ਕਿਤੇ ਮੈਨੂੰ ਜਾਂ ਫੋਨ ਆਉਂਦਾ ਕਿਤੇ ਟੋਆ ਟੂਆ, ਮੈਂ ਉਸੇ ਵੇਲੇ ਤਕਰੀਬਨ ਉਸੇ ਵੇਲੇ ਜਾਂਦਾ। ਹਰ ਇੱਕ ਕੋਲ ਮੇਰਾ ਨੰਬਰ ਆ, ਉਸੇ ਵੇਲੇ ਚੱਲ ਜਾਣ। ਜ਼ਿਆਦਾ ਟੋਆ ਜਾਂ ਤਕਲੀਫ ਜਾਂ ਐਕਸੀਡੈਂਟ ਕੋਈ ਨਾ ਕੋਈ ਬਾਹਰ ਕਦੇ ਹੁੰਦਾ ਆ, ਚਾਂਸ ਹੁੰਦਾ, ਮੈਂ ਉਸੇ ਵੇਲੇ ਰੇੜਾ ਚੁੱਕ ਕੇ ਆਪਣਾ ਚਲੇ ਜਾਂਦਾ। ਮੇਰੇ ਜੋ ਸਾਧਨ ਆ, ਜਿੰਨੀ ਕੁ ਮੇਰੇ 'ਚ ਹਿੰਮਤ ਆ, ਆਪਣੇ ਆਪ ਦਾ ਮੈਂ ਪੂਰਾ ਜ਼ੋਰ ਲਾਉਣਾ ਉਸ ਲਈ, ਕੋਈ ਨਾ ਕੋਈ ਦੁਰਘਟਨਾ ਤੋਂ ਬਚ ਸਕੇ, ਸਾਧ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੇ, ਜਿੰਨਾ ਵੱਧ ਤੋਂ ਵੱਧ ਸਾਧ ਸੰਗਤ ਲਈ ਕਰ ਸਕਾਂ। ਸਰਕਾਰਾਂ ਦੇ ਪਿਛਲੇ ਕੁਝ ਦਿਨਾਂ ਤੋਂ ਦੇਖਿਆ ਹੀ ਆ, ਜੇ ਸਰਕਾਰ ਨੇ ਕੋਈ ਕੀਤਾ ਹੁੰਦਾ ਤਾਂ ਫਿਲੌਰ ਦੇ ਵਿੱਚ ਨਾਂ ਹੁੰਦਾ ਇਹਨਾਂ ਦਾ।
ਹਾਂਜੀ, ਜੇ ਦੇਖਿਆ ਜਾਵੇ ਹੁਣੇ ਹਜੇ ਇੱਕ ਜਿਹੜੇ ਇਲੈਕਸ਼ਨ ਹੋ ਕੇ ਹਟੇ ਹਨ, ਉਹਨਾਂ ਵਿੱਚ ਸਭ ਕੁਝ ਸਾਫ਼ ਨਜ਼ਰ ਆ ਰਿਹਾ ਹੈ। ਸਰਕਾਰ ਦੇ ਕਿੰਨੇ ਕੁ ਕੰਮ ਕੀਤੇ ਹੋਣਗੇ ਇੱਥੇ ਦੇ, ਜਿਹੜਾ ਉਹਨਾਂ ਨੂੰ ਇੰਨਾ ਵੱਡਾ ਇੱਕ ਘਾਟਾ ਮਹਿਸੂਸ ਹੋਇਆ?
ਹਾਂਜੀ, ਜਿੱਦਾਂ ਪ੍ਰਿੰਸੀਪਲ ਸਾਹਿਬ ਸਾਨੂੰ ਬਹੁਤ ਮਾਣ ਸੀ, ਜਿੱਦਾਂ ਫਿਲੌਰ ਦੇ ਸੀਗੇ, ਫਿਲੌਰ ਦੇ ਨਕਸ਼ੇ ਨੂੰ ਬਦਲ ਕੇ ਰੱਖ ਦੇਣਾ ਚਾਹੀਦਾ ਸੀ ਇਹਨਾਂ ਨੂੰ, ਐਨ ਸੋਨੇ ਤਰ੍ਹਾਂ ਚਮਕਾ ਦੇਣਾ ਚਾਹੀਦਾ ਸੀ। ਬਸ ਕੋਈ ਜਾਂਦਾ ਜਦ ਫੋਨ ਕਰ ਦਿੰਦੇ, ਫੋਨ ਦੇ ਵਿੱਚ ਬਸ ਕੰਮ ਹੋ ਜਾਂਦਾ, ਕੰਮ ਤਾਂ ਕੋਈ ਹੁੰਦਾ ਨਹੀਂ, ਫੋਨ ਹੀ ਹੁੰਦਾ ਬਸ।
ਠੀਕ ਹੈ। ਸਰਕਾਰ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਸਰਕਾਰਾਂ ਨੂੰ ਇਹੀ ਕਰਨਾ ਜਦੇ ਪ੍ਰਿੰਸੀਪਲ ਸਾਹਿਬ ਨੂੰ ਇਹੀ ਆ ਵੀ ਹੁਣ ਜੋ ਗਾਂਹ ਹੁਣ ਇਹ ਕੰਮ ਕਰ ਲਓ, ਗਾਂਹ ਜਿਹੜੇ ਇਲੈਕਸ਼ਨ ਉਹਦੇ ਵਿੱਚ ਲੋਕਾਂ ਨੂੰ ਪਤਾ ਲੱਗ ਸਕੇ ਵੀ ਕੋਈ ਨਾ ਕੋਈ ਤੁਸੀਂ ਕੰਮ ਚੰਗੇ ਕੀਤੇ ਆ ਜੀ, ਉਹਦੇ ਵਿੱਚ ਸਾਰਾ ਸੁਧਾਰ ਹੋਣਾ ਚਾਹੀਦਾ।
ਠੀਕ, ਧੰਨਵਾਦ ਜੀ, ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।